ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇੱਕ ਵਾਰੀ ਧੰਨ ਧੰਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਸ਼ਿਕਾਰ ਖੇਡਣ ਲਈ ਤਿਆਰ ਹੋਏ ਤਾਂ ਉਹਨਾਂ ਦੇ ਨਾਲ 1000 ਸੂਰਮਾ, ਜਿਨ੍ਹਾਂ ਵਿੱਚ ਭਾਈ ਬਿਧੀ ਚੰਦ, ਭਾਈ ਜੇਠਾ ਜੀ, ਭਾਈ ਭਾਨਾ ਜੀ ਤੇ ਭਾਈ ਸਾਧੂ ਜੀ ਤੇ ਪੈਂਦੇ ਖਾਂ ਵੀ ਨਾਲ ਚੱਲ ਪਿਆ। ਇਹ ਸਾਰੇ ਜਣੇ ਗੁਰੂ ਜੀ ਦੇ ਨਾਲ ਆਪਣੇ ਫੁਰਤੀਲੇ ਘੋੜਿਆਂ ਨੂੰ ਦੌੜਾਉਂਦੇ ਹੋਏ ਇੱਕ ਜੰਗਲ ਵਿੱਚ ਚਲੇ ਗਏ ਤੇ ਸ਼ਿਕਾਰ ਖੇਡਣ ਤੋਂ ਬਾਅਦ ਗੁਰੂ ਜੀ ਸਮੇਤ ਸਾਰੇ ਸਿੱਖ ਵੰਡਾਲੀ ਪਿੰਡ ਨੂੰ ਆ ਗਏ। ਵੰਡਾਲੀ ਪਿੰਡ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਦਾ ਜਨਮ ਸਥਾਨ ਹੈ। ਉਸ ਸਮੇਂ ਗੁਰੂ ਜੀ ਨੇ ਸਾਰਿਆਂ ਨੂੰ ਸੁਣਾ ਕੇ ਕਿਹਾ ਕਿ ਇਸ ਪਿੰਡ ਵਿੱਚ ਅਸੀਂ ਜਨਮ ਲਿਆ ਸੀ ਤੇ ਇੱਥੇ ਹੀ ਖੇਡ ਕੇ ਜਵਾਨ ਹੋਏ ਹਾਂ। ਤਾਂ ਗੁਰੂ ਜੀ ਦਾ ਜਨਮ ਸਥਾਨ ਹੋਣ ਦੇ ਕਰਕੇ ਉੱਥੇ ਮੌਜੂਦ ਸਾਰੇ ਸਿੱਖਾਂ ਨੇ ਉਸ ਥਾਂ ਦੇ ਦਰਸ਼ਨ ਕੀਤੇ ਤੇ ਹੱਥ ਜੋੜ ਕੇ ਤੇ ਉਸ ਥਾਂ ਨੂੰ ਨਮਸਕਾਰਾਂ ਕੀਤੀਆਂ ਤੇ ਇੱਕ ਖਾਲੀ ਜਗ੍ਹਾ ਤੇ ਬੈਠ ਕੇ ਗੁਰੂ ਜੀ ਦੀਆਂ ਬਾਲ ਅਵਸਥਾਵਾਂ ਦੀਆਂ ਗੱਲਾਂ ਨੂੰ ਬੜੇ ਪਿਆਰ ਨਾਲ ਤਾਜ਼ਾ ਕੀਤਾ। ਜਦੋਂ ਸ਼ਾਮ ਹੋਈ ਤਾਂ ਗੁਰੂ ਜੀ ਉੱਥੋਂ ਤੁਰਨ ਲੱਗੇ ਤਾਂ ਇੱਕ ਕਿਸਾਨ ਗੁਰੂ ਜੀ ਦੇ ਘੋੜੇ ਅੱਗੇ ਆਣ ਕੇ ਖੜ੍ਹਾ ਹੋ ਗਿਆ ਤੇ ਗੁਰੂ ਜੀ ਨੂੰ ਬੇਨਤੀ ਕਰਨ ਲੱਗਾ ਕਿ ਗੁਰੂ ਜੀ, ਇਸ ਇਲਾਕੇ ਵਿੱਚ ਇੱਕ ਬਹੁਤ ਵੱਡਾ ਸੂਰ ਰਹਿੰਦਾ ਹੈ, ਜਿਹੜਾ ਕਿ ਸਾਡੀਆਂ ਫਸਲਾਂ ਨੂੰ ਉਜਾੜਦਾ ਹੈ ਤੇ ਉਸ ਖੂੰਖਾਰ ਸੂਰ ਨੇ ਕਈ ਸਾਰੇ ਲੋਕਾਂ ਨੂੰ ਵੀ ਜ਼ਖਮੀ ਕੀਤਾ ਹੋਇਆ ਹੈ, ਜਿਸ ਕਰਕੇ ਸਾਡੇ ਸਾਰੇ ਪਿੰਡ ਦੇ ਲੋਕ ਉਸ ਖੂੰਖਾਰ ਸੂਰ ਦੇ ਖੌਫ ਵਿੱਚ ਹਨ। ਕਿਰਪਾ ਕਰਕੇ ਆਪ ਜੀ ਉਸ ਸੂਰ ਦਾ ਸ਼ਿਕਾਰ ਕਰੋ ਤੇ ਸਾਨੂੰ ਉਸ ਦੇ ਖੌਫ ਤੋਂ ਮੁਕਤ ਕਰਾਓ। ਕਿਸਾਨ ਦੇ ਮੂੰਹੋਂ ਇਹ ਗੱਲ ਸੁਣ ਕੇ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਆਪਣੇ ਸਾਥੀਆਂ ਸਮੇਤ ਸੂਰ ਨੂੰ ਲੱਭਣ ਲਈ ਚੱਲ ਪਏ। ਸੂਰ ਦੀ ਪੈੜ ਤੇ ਚੱਲਦਿਆਂ ਚੱਲਦਿਆਂ ਜਦੋਂ ਗੁਰੂ ਜੀ ਅੱਗੇ ਗਏ ਤਾਂ ਉਹਨਾਂ ਨੇ ਵੇਖਿਆ ਕਿ ਸੂਰ ਇੱਕ ਸੰਘਣੀ ਝਾੜੀ ਵਿੱਚ ਬੈਠਾ ਹੋਇਆ ਹੈ। ਜਦੋਂ ਸੂਰ ਨੂੰ ਛੇੜਛਾੜ ਹੁੰਦਿਆਂ ਸੁਣਾਈ ਦਿੱਤੀ ਤਾਂ ਉਹ ਭਬਕ ਮਾਰ ਕੇ ਦੌੜ ਪਿਆ। ਤਾਂ ਉਸ ਵੇਲੇ ਗੁਰੂ ਜੀ ਨੇ ਪੈਂਦੇ ਖਾਂ ਨੂੰ ਕਿਹਾ ਕਿ ਸੂਰ ਬਹੁਤ ਵੱਡਾ ਹੈ, ਭੱਜ ਕੇ ਇਸ ਦਾ ਸ਼ਿਕਾਰ ਕਰ, ਵੇਖੀਂ ਕਿਤੇ ਚਲਾ ਨਾ ਜਾਵੇ। ਗੁਰੂ ਜੀ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਬਹਾਦਰ ਪੈਂਦੇ ਖਾਂ ਨੇ ਆਪਣਾ ਘੋੜਾ ਸੂਰ ਦੇ ਪਿੱਛੇ ਭਜਾਇਆ। ਅੱਗੇ ਜਾ ਕੇ ਜਦੋਂ ਪੈਂਦੇ ਖਾਂ ਦਾ ਘੋੜਾ ਸੂਰ ਦੇ ਲਾਗੇ ਪਹੁੰਚ ਗਿਆ, ਸੂਰ ਉੱਥੇ ਹੀ ਆਪਣੇ ਆਪ ਰੁਕ ਗਿਆ ਤੇ ਪੈਂਦੇ ਖਾਂ ਨੇ ਆਪਣਾ ਬਰਛਾ ਸੰਭਾਲਿਆ ਤੇ ਸੂਰ ਉੱਤੇ ਵਾਰ ਕੀਤਾ। ਪਰ ਜਿਵੇਂ ਹੀ ਪੈਂਦੇ ਖਾਂ ਨੇ ਸੂਰ ਉੱਤੇ ਵਾਰ ਕੀਤਾ ਤਾਂ ਸੂਰ ਗੁਰ-ਗੁਰ ਕਰਦਾ ਪੈਂਦੇ ਖਾਂ ਦੇ ਘੋੜੇ ਵੱਲ ਨੂੰ ਆਇਆ ਤੇ ਘੋੜੇ ਦੀ ਲੱਤ ਨੂੰ ਦੰਦਾਂ ਨਾਲ ਵੱਢ ਖਾਧਾ। ਪੈਂਦੇ ਖਾਂ ਦਾ ਘੋੜਾ ਡਰ ਗਿਆ ਤੇ ਦਰਦ ਨਾਲ ਛਟਪਟਾਉਣ ਲੱਗਾ। ਪੈਂਦੇ ਖਾਂ ਕੋਲੋਂ ਆਪਣਾ ਆਪ ਸੰਭਾਲਿਆ ਨਹੀਂ ਗਿਆ ਤੇ ਉਹ ਵੀ ਘੋੜੇ ਤੋਂ ਥੱਲੇ ਡਿੱਗ ਪਿਆ। ਜਿਵੇਂ ਹੀ ਗੁਰੂ ਜੀ ਨੇ ਇਹ ਸਭ ਵੇਖਿਆ ਤਾਂ ਉਹਨਾਂ ਨੇ ਆਪਣਾ ਘੋੜਾ ਸੂਰ ਵੱਲ ਨੂੰ ਭਜਾਇਆ। ਗੁਰੂ ਜੀ ਦਾ ਘੋੜਾ ਆਪਣੇ ਵੱਲ ਨੂੰ ਆਉਂਦਿਆਂ ਵੇਖ ਕੇ ਸੂਰ ਉੱਥੇ ਹੀ ਜੰਮ ਕੇ ਖਲੋ ਗਿਆ। ਤਾਂ ਸੂਰ ਦਾ ਇਹ ਰੂਪ ਵੇਖ ਕੇ ਪਿੱਛੇ ਖੜ੍ਹੀ ਸਾਰੀ ਫੌਜ ਇਹ ਸੋਚ ਰਹੀ ਸੀ ਕਿ ਗੁਰੂ ਜੀ ਤੋਂ ਬਗੈਰ ਹੋਰ ਕੋਈ ਜਣਾ ਵੀ ਇਸ ਨੂੰ ਮਾਰ ਨਹੀਂ ਸਕਦਾ।
ਜਿਵੇਂ ਹੀ ਗੁਰੂ ਜੀ ਦਾ ਘੋੜਾ ਸੂਰ ਦੇ ਪਾਸ ਪਹੁੰਚਿਆ ਤਾਂ ਸੂਰ ਨੇ ਗੁਰੂ ਜੀ ਦੇ ਘੋੜੇ ਉੱਪਰ ਵੀ ਵਾਰ ਕਰਨਾ ਚਾਹਿਆ, ਤਾਂ ਗੁਰੂ ਜੀ ਨੇ ਆਪਣੀ ਤੇਜ਼ ਤਲਵਾਰ ਦੇ ਨਾਲ ਸੂਰ ਦੀ ਪਿੱਠ ਉੱਤੇ ਵਾਰ ਕੀਤਾ ਤੇ ਗੁਰੂ ਜੀ ਦੇ ਇੱਕ ਵਾਰ ਨਾਲ ਹੀ ਸੂਰ ਦੇ ਦੋ ਟੋਟੇ ਹੋ ਗਏ ਤੇ ਸੂਰ ਭੱਜਦਾ ਭੱਜਦਾ ਜ਼ਮੀਨ ਉੱਤੇ ਡਿੱਗਾ ਤੇ ਕੁਝ ਹੀ ਪਲਾਂ ਵਿੱਚ ਸੂਰ ਦੀ ਮੌਤ ਹੋ ਗਈ। ਸੂਰ ਨੂੰ ਮਰਿਆ ਹੋਇਆ ਵੇਖ ਕੇ ਭਾਈ ਸਾਧੂ ਜੀ ਤੇ ਭਾਈ ਭਾਨਾ ਜੀ ਤੁਰੰਤ ਉੱਥੇ ਪਹੁੰਚ ਗਏ। ਉਹਨਾਂ ਨੂੰ ਸੂਰ ਦੇ ਮੂੰਹ ਵਿੱਚੋਂ ਕਿਸੇ ਮਨੁੱਖ ਦੀ ਰੂਹ ਨਿਕਲਦੀ ਦਿਖਾਈ ਦਿੱਤੀ। ਇਹ ਰੂਹ ਸਿਰਫ ਗੁਰੂ ਜੀ ਤੇ ਭਾਈ ਭਾਨੀ ਨੂੰ ਹੀ ਦਿਖਾਈ ਦਿੱਤੀ ਤੇ ਸੂਰ ਦੇ ਮੂੰਹੋਂ ਨਿਕਲੀ ਉਸ ਰੂਹ ਨੇ ਆਪਣੇ ਦੋਨੋਂ ਹੱਥ ਜੋੜ ਕੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕੀਤੀ। ਜਦੋਂ ਸੂਰ ਦੀ ਰੂਹ ਬੜੀ ਖੁਸ਼ ਹੋ ਕੇ ਉੱਥੋਂ ਜਾਣ ਲੱਗੀ ਤਾਂ ਭਾਈ ਭਾਨਾ ਜੀ ਨੇ ਉਸ ਨੂੰ ਸਵਾਲ ਕੀਤਾ ਕਿ ਤੂੰ ਕੌਣ ਹੈ, ਮੈਨੂੰ ਆਪਣੀ ਸਾਰੀ ਕਹਾਣੀ ਦੱਸ। ਤਾਂ ਉਸ ਸੂਰ ਦੀ ਰੂਹ ਨੇ ਆਪਣੀ ਸਾਰੀ ਕਹਾਣੀ ਦੱਸੀ ਤੇ ਕਿਹਾ ਕਿ ਮੈਂ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸਿੱਖ ਸੀ ਤੇ ਇੱਕ ਦਿਨ ਗੁਰੂ ਅਰਜਨ ਦੇਵ ਜੀ ਨੇ ਮੈਨੂੰ ਮਾਤਾ ਗੰਗਾ ਜੀ ਦੇ ਨਾਲ ਬਾਬਾ ਬੁੱਢਾ ਜੀ ਪਾਸ ਪੁੱਤਰ ਦਾ ਵਾਰ ਲੈਣ ਲਈ ਭੇਜਿਆ। ਤਾਂ ਬਾਬਾ ਬੁੱਢਾ ਜੀ ਨੇ ਸਹਿਜ ਸੁਭਾਅ ਦੇ ਨਾਲ ਬਚਨ ਕਰ ਦਿੱਤਾ ਕਿ ਅੱਜ ਗੁਰੂ ਕਿਆਂ ਨੂੰ ਕਿੱਧਰ ਭਾਜੜ ਪਈ ਹੈ। ਤਾਂ ਇਸ ਗੱਲ ਤੇ ਮੈਨੂੰ ਗੁੱਸਾ ਆ ਗਿਆ ਤੇ ਮੈਂ ਆਪਣੇ ਮੂੰਹ ਵਿੱਚ ਗੁਣਗੁਣਾਉਣ ਲੱਗ ਪਿਆ। ਮੇਰੇ ਵੱਲ ਵੇਖ ਕੇ ਬਾਬਾ ਬੁੱਢਾ ਜੀ ਮੈਨੂੰ ਬੋਲੇ ਕਿ ਤੂੰ ਸੂਰ ਵਾਂਗੂ ਕੀ ਘੁਰ-ਘੁਰ ਕਰ ਰਿਹਾ ਹੈ? ਤਾਂ ਬਾਬਾ ਬੁੱਢਾ ਜੀ ਦੇ ਮੂੰਹੋਂ ਇਹ ਬਚਨ ਸੁਣ ਕੇ ਮੈਂ ਮਨ ਹੀ ਮਨ ਬਹੁਤ ਪਛਤਾਇਆ, ਕਿਉਂਕਿ ਬਾਬਾ ਬੁੱਢਾ ਜੀ ਦੇ ਮੂੰਹੋਂ ਨਿਕਲੇ ਹੋਏ ਬਚਨ ਸੱਚ ਹੋ ਜਾਂਦੇ ਹਨ। ਤਾਂ ਮੈਂ ਬੜੀ ਨਿਮਰਤਾ ਨਾਲ ਉਹਨਾਂ ਨੂੰ ਪੁੱਛਿਆ ਕਿ ਬਾਬਾ ਜੀ, ਮੇਰੇ ਸਰਾਪ ਦਾ ਅੰਤ ਕਦੋਂ ਹੋਵੇਗਾ? ਤਾਂ ਮੇਰੀ ਬੇਨਤੀ ਸੁਣ ਕੇ ਬਾਬਾ ਜੀ ਨੇ ਕਿਰਪਾ ਕੀਤੀ ਤੇ ਉਸ ਵੇਲੇ ਮੈਨੂੰ ਸਰਾਪ ਦੇ ਅੰਤ ਬਾਰੇ ਦੱਸਿਆ ਤੇ ਕਿਹਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਇੱਕ ਪੁੱਤਰ ਜਨਮ ਲਵੇਗਾ, ਜਿਹੜਾ ਕਿ ਸ਼ਸਤਰਧਾਰੀ ਹੋਣ ਦੇ ਕਰਕੇ ਬਹੁਤ ਹੀ ਮਹਾਨ ਯੋਧਾ ਹੋਵੇਗਾ ਤੇ ਉਹ ਇੱਕ ਦਿਨ ਸ਼ਿਕਾਰ ਦੇ ਰੂਪ ਵਿੱਚ ਤੈਨੂੰ ਮਾਰ ਦੇਣਗੇ ਤੇ ਇਸ ਸੂਰ ਦੇ ਸਰੀਰ ਤੋਂ ਤੈਨੂੰ ਮੁਕਤ ਕਰਾਉਣਗੇ। ਉਸ ਵੇਲੇ ਤੋਂ ਮੈਂ ਸੂਰ ਦੀ ਦੇਹ ਪਾਈ ਹੈ ਤੇ ਹਮੇਸ਼ਾ ਬੰਡਾਲੀ ਪਿੰਡ ਦੇ ਲਾਗੇ ਚਾਗੇ ਘੁੰਮਦਾ ਰਿਹਾ ਹਾਂ ਤੇ ਹੁਣ ਗੁਰੂ ਜੀ ਦੀ ਕਿਰਪਾ ਹੋਈ ਹੈ ਤੇ ਉਹਨਾਂ ਨੇ ਸ਼ਿਕਾਰ ਖੇਡਦੇ ਹੋਏ ਮੇਰਾ ਵੀ ਸ਼ਿਕਾਰ ਕਰ ਦਿੱਤਾ ਤੇ ਮੈਨੂੰ ਸੂਰ ਦੀ ਦੇਹ ਤੋਂ ਆਜ਼ਾਦ ਕਰਵਾ ਦਿੱਤਾ ਹੈ। ਇਹ ਕਹਾਣੀ ਦੱਸਣ ਤੋਂ ਬਾਅਦ ਉਸ ਸਿੱਖ ਨੇ ਗੁਰੂ ਜੀ ਤੋਂ ਆਗਿਆ ਲਈ ਤੇ ਉੱਥੋਂ ਚਲਾ ਗਿਆ। ਗੁਰੂ ਜੀ ਨੇ ਇੱਕ ਟੋਇਆ ਪਟਵਾਇਆ ਤੇ ਉਸ ਸੂਰ ਦੀ ਮ੍ਰਿਤਕ ਦੇਹ ਨੂੰ ਜ਼ਮੀਨ ਵਿੱਚ ਦਫਨ ਕਰਵਾ ਦਿੱਤਾ ਤੇ ਯਾਦਗਾਰ ਵਜੋਂ ਉਸ ਉੱਤੇ ਇੱਕ ਦਮਦਮੀ ਨਾਮ ਦਾ ਚਬੂਤਰਾ ਬਣਵਾ ਦਿੱਤਾ। ਗੁਰੂ ਪਿਆਰਿਓ, ਜਿਸ ਸਥਾਨ ਤੇ ਇਹ ਘਟਨਾ ਵਾਪਰੀ ਸੀ, ਉਸ ਜਗ੍ਹਾ ਤੇ ਹੁਣ ਦਮਦਮਾ ਸਾਹਿਬ ਗੁਰਦੁਆਰਾ ਸਥਿਤ ਹੈ। ਸਤਿਨਾਮ ਸ੍ਰੀ ਵਾਹਿਗੁਰੂ।